ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਆਪਾਂ ਗੁਰਦੀਪ ਸਿੰਘ ਸਰਪੰਚ ਵੀਰ ਕਲਾਂ ਜੀ ਨਾਲ ਗੱਲਬਾਤ ਕਰਦੇ ਹਾਂ ਸਮੇਂ ਦੇ ਹਾਲਾਤਾਂ ਤੇ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ।
ਸਰਪੰਚ ਸਾਹਿਬ ਜੀ, ਜਦੋਂ ਦੋ ਹਜ਼ਾਰ ਸਤਾਰਾਂ ਦਾ ਇਲੈਕਸ਼ਨ ਹੋਇਆ, ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਬੈਠੀ, ਆਮ ਸਮੂਹ ਪੰਜਾਬੀਆਂ ਨੂੰ ਇਹ ਹੋਇਆ ਵੀ ਯਾਰ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਇਸ ਪਾਰਟੀ ਨੂੰ ਅੱਗੇ ਨਹੀਂ ਲੈ ਕੇ ਆ ਸਕੇ।
ਹੂੰ
ਜਦੋਂ ਫਿਰ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਆਇਆ, ਸਮੂਹ ਪੰਜਾਬੀਆਂ ਨੇ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ, ਸਰਕਾਰ ਵੀ ਲਿਆਂਦੀ। ਸਰਕਾਰ ਕਹਿ ਲਓ ਵੀ ਬਾਨਵੇਂ ਐਮਐਲਏ ਜਿਤਾ ਕੇ ਰਿਕਾਰਡ ਤੋੜ ਬਹੁਮਤ ਦੇ ਵਿੱਚ ਸਰਕਾਰ ਨੂੰ ਲੈ ਕੇ ਆਏ। ਕਿ ਅੱਜ ਡੇਢ ਸਾਲ ਤੋਂ ਘੱਟ ਸਮਾਂ ਰਹਿ ਗਿਆ, ਕੀ ਸਾਨੂੰ ਤੁਸੀਂ ਦੱਸ ਸਕਦੇ ਹੋ ਵੀ ਸਮੂਹ ਪੰਜਾਬੀਆਂ ਦੇ ਉਹ ਚੜ੍ਹੇ ਹੋਏ ਚਾਅ, ਉਹ ਚੜ੍ਹੀਆਂ ਹੋਈਆਂ ਖੁਸ਼ੀਆਂ ਬਰਕਰਾਰ ਨੇ ਜਾਂ ਫਿਰ ਸਰਕਾਰ ਤੋਂ ਕਿੰਨਾ ਕੁ ਸੰਤੁਸ਼ਟ ਹੋ, ਕਿੰਨਾ ਕੁ ਸਰਕਾਰ ਨੇ ਕੰਮ ਕੀਤਾ, ਦੱਸੋ ਜੀ।
ਗੱਲ ਤੁਹਾਡੀ ਬਿਲਕੁਲ ਸਹੀ ਹੈ ਬਈ ਜਨੂਨ ਸੀ ਪੰਜਾਬ ਦੇ ਲੋਕਾਂ 'ਚ, ਜਿਹੜਾ ਦੋ ਹਜ਼ਾਰ ਸਤਾਰਾਂ ਉਲਾਂਭਾ ਲੋਕਾਂ ਨੇ ਦੋ ਹਜ਼ਾਰ ਬਾਈ ਚ ਆ ਕੇ ਉਤਾਰਿਆ।
ਹੂੰ ਹੂੰ ਬਿਲਕੁਲ।
ਐਡਾ ਵੱਡਾ ਬਹੁਮਤ, ਬਸ ਇਨਕਲਾਬ ਹੀ ਲਿਆਤਾ ਲੋਕਾਂ ਵੱਲੋਂ।
ਹੂੰ
ਲੋਕ ਪੂਰੀ ਸਪੋਰਟ ਨਾਲ, ਤਨਦੇਹੀ ਨਾਲ, ਤਨੋਂ ਮਨੋਂ ਧਨੋਂ ਹਰ ਬੰਦਾ, ਹਰ ਪੰਜਾਬੀ, ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਪੰਜਾਬੀਆਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ।
ਹੂੰ ਹੂੰ ਬਹੁਤ ਜ਼ੋਰ ਲਾਇਆ ਹੂੰ
ਹੁਣ ਜਿੱਥੋਂ ਰਹੀ ਗੱਲ ਵੀ ਸਰਕਾਰ ਆਪਦੀ ਕਸਵੱਟੀ ਤੇ ਪੂਰੀ ਉਤਰੀ ਹੈ,
ਹੂੰ
ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ, ਦੇਖਣ ਨੂੰ ਲੱਗਦਾ ਹੀ ਆ ਲੋਕਾਂ ਨਾਲ ਗੱਲਬਾਤ ਕਰਕੇ ਵੀ ਜੇ ਆਪਣੀ ਕਸਵੱਟੀ ਤੇ ਪੂਰੀ ਉਤਰੀ ਹੁੰਦੀ ਤਾਂ ਹੁਣ ਕਿੰਨੇ ਲੋਕਾਂ ਨੇ ਨਿਰਾਸ਼ ਨਹੀਂ ਹੋਣਾ ਸੀ।
ਹੂੰ ਹੂੰ
ਕਿੰਨੇ ਲੋਕ ਨੇ, ਮੈਂ ਸੋਸ਼ਲ ਮੀਡੀਆ ਤੇ ਆਪਾਂ ਐਕਟਿਵ ਆ, ਤੂੰ ਵੀ ਆ, ਮੈਂ ਵੀ ਆ, ਹੋਰ ਵੀ ਨੇ, ਦੇਖਦੇ ਰਹਿੰਦੇ ਆ, ਜਿਹੜੀਆਂ ਪਹਿਲਾਂ ਪੋਸਟਾਂ ਪੈਂਦੀਆਂ ਸੀ ਜਾਂ ਨਾਅਰੇ ਲੱਗਦੇ ਸੀ ਜਾਂ ਮੰਨ ਲਾ ਫੋਟੋਆਂ ਵਗੈਰਾ ਪੈਂਦੀਆਂ ਸੀ, ਹੁਣ ਤਾਂ ਹੈ ਹੀ ਨਹੀਂ ਕੁਛ।
ਹੂੰ
ਲੋਕਾਂ ਦੇ ਚਾਅ ਮਰ ਗਏ, ਲੋਕਾਂ ਦੇ ਚਾਅ ਮਰ ਗਏ,
ਹਾਂ, ਜਦੋਂ ਆਮ ਕਿਤੇ ਆਮ ਆਦਮੀ ਪਾਰਟੀ ਨੂੰ ਕਿਸੇ ਕਮੈਂਟ ਦੇ ਵਿੱਚ ਨਿੰਦਿਆ ਜਾਂਦਾ ਤਾਂ ਲੋਕ ਖਾਣ ਨੂੰ ਆਉਂਦੇ ਤੇ ਵੀਰੇ।
ਬਿਲਕੁਲ ਖਾਣ ਨੂੰ ਆਉਂਦੇ ਸੀ। ਹੁਣ ਉਹ ਗੱਲ ਨਹੀਂ ਹੈਗੀ, ਚਾਹੇ ਕੋਈ ਮੰਨੇ ਚਾਹੇ ਨਾ। ਆਮ ਆਦਮੀ ਪਾਰਟੀ ਕੰਧ ਤੇ ਲਿਖਿਆ ਪੜ੍ਹ ਨਹੀਂ ਰਹੀ, ਪਤਾ ਨਹੀਂ ਕੀ ਗੱਲ, ਕਿਉਂਕਿ ਟਾਈਮ ਨੇੜੇ ਆ ਗਿਆ। ਇਹਦਾ ਮੈਨੂੰ ਲੱਗਦਾ ਵੀ ਸਭ ਤੋਂ ਵੱਡਾ ਕਾਰਨ ਤਾਂ ਦਿੱਲੀ ਵਾਲਿਆਂ ਦੀ ਦਖਲਅੰਦਾਜ਼ੀ ਹੈ, ਜਿਹੜੀ ਨੰਗੀ ਚਿੱਟੀ ਦਖਲਅੰਦਾਜ਼ੀ ਹੈ।
ਹੂੰ ਹੂੰ
ਵਧੀਆ ਉਹ ਆਪਣੇ ਵਧੀਆ ਵਧੀਆ ਪੋਸਟਾਂ ਤੇ, ਚੰਗੀਆਂ ਪੋਸਟਾਂ ਤੇ, ਮਲਾਈਦਾਰ ਪੋਸਟਾਂ ਤੇ, ਜਿਵੇਂ ਐਡਵਾਈਜ਼ਰ ਲਾਏ ਹੋਏ ਨੇ ਅੱਠ, ਦੋ ਲੱਖ ਪੈਂਹਠ ਹਜ਼ਾਰ ਰੁਪਏ ਇੱਕ ਐਡਵਾਈਜ਼ਰ ਨੂੰ ਦਿੰਦੇ ਨੇ, ਤੇ ਉਹ ਸਾਰੇ ਪੰਜਾਬ ਤੋਂ ਬਾਹਰ ਦੇ।
ਹੂੰ ਹੂੰ ਹੂੰ
ਗਿਆਰਾਂ ਆਪਣੇ ਅਸਿਸਟੈਂਟ ਐਡਵਾਈਜ਼ਰ ਨੇ ਦੋ ਲੱਖ ਵੀਹ ਹਜ਼ਾਰ ਉਹਨਾਂ ਨੂੰ ਇੱਕ ਜਣੇ ਨੂੰ ਦਿੰਦੇ ਨੇ।
ਹੂੰ ਹੂੰ
ਹੋਰ ਕਿੰਨੇ ਇਹੋ ਜਿਹੇ ਅਹੁਦੇ ਨੇ ਸੀਐਮ ਦੇ ਨਾਲ ਲਾਤੇ ਬੰਦੇ ਜਿਹੜੇ ਹੋਰ। ਬਾਕੀ ਜਿਹੜੇ ਇੱਕ ਚਰਚਾ ਚੱਲਦੀ ਆ ਵੀ ਦਫ਼ਤਰਾਂ 'ਚ ਵੀ ਬੰਦੇ, ਮੰਨ ਲਓ ਵੱਡੇ ਦਫ਼ਤਰਾਂ 'ਚ ਡਿਸਟ੍ਰਿਕਟ ਲੈਵਲ ਤੇ ਜਾਂ ਚੰਡੀਗੜ੍ਹ ਲੈਵਲ ਤੇ ਵੀ ਬਿਠਾਏ ਹੋਏ ਨੇ, ਇਹ ਪਤਾ ਨਹੀਂ ਹੁਣ ਇਸ ਗੱਲ ਦਾ ਬਾਰੇ ਆਪਾਂ ਨੂੰ ਪਤਾ ਨਹੀਂ, ਪਰ ਚਰਚਾ ਬਹੁਤ ਚੱਲਦੀ ਹੈ।
ਹੂੰ
ਲੋਕ ਫੈਡ ਅਪ ਜੇ ਹੋ ਗਏ ਵੀ ਯਾਰ ਆਹ ਕੀ ਹੈ, ਵੀ ਕੀ ਗੱਲ ਹੋਈ ਜਾਂਦੀ ਹੈ।
ਹੁਣ ਜਿਵੇਂ ਜਦੋਂ ਸਰਕਾਰ ਆਈ, ਭਗਵੰਤ ਮਾਨ ਨੇ ਇੱਕ ਨੰਬਰ ਇਸ਼ੂ ਕੀਤਾ, ਲੋਕਾਂ 'ਚ ਇਹ ਹੋ ਗਿਆ ਵੀ ਅੱਜ ਤੋਂ ਬਾਅਦ ਤਾਂ ਹੁਣ ਰਿਸ਼ਵਤਾਂ ਬੰਦ, ਪਤਾ ਨਹੀਂ ਕੀ ਹੋ ਜੂ, ਨਸ਼ੇ ਬੰਦ, ਆਹ ਹੋ ਜੂ, ਬਾਹ ਹੋ ਜੂ।
ਹੂੰ
ਕੀ ਤੁਸੀਂ ਸੋਚਦੇ ਹੋ ਪੰਜਾਬ ਦੇ ਵਿੱਚੋਂ ਰਿਸ਼ਵਤ ਖਤਮ ਹੋ ਗਈ ਤੇ ਨਸ਼ਾ ਖਤਮ ਹੋ ਗਿਆ?
ਮੈਂ ਇਹ ਗੱਲ ਕਰਦਾ, ਸਭ ਤੋਂ ਪਹਿਲਾਂ ਮੈਂ ਇਹ ਗੱਲ ਦੱਸਦਾ ਵੀ ਇਹ 'ਚ ਕੋਈ ਸ਼ੱਕ ਨਹੀਂ, ਬਿਜਲੀ ਜਿਹੜੀ ਖੇਤਾਂ ਨੂੰ ਬਿਜਲੀ ਆਉਂਦੀ ਹੈ, ਲੋਕ ਖੁਸ਼ ਨੇ ਇਸ ਗੱਲ।
ਹਾਂ, ਲੋਕ ਖੁਸ਼ ਨੇ।
ਖੇਤਾਂ ਵਾਲੀ ਬਿਜਲੀ ਵਾਲਾ ਇਹ ਸਰਕਾਰ ਨੇ ਵੱਡਾ ਮਾਰਕਾ ਮਾਰਿਆ, ਆਪਾਂ ਵੀ ਮੰਨਣ 'ਚ ਕੋਈ ਝਿਜਕ ਨਹੀਂ ਸਾਰੇ ਲੋਕਾਂ ਨੂੰ।
ਹੂੰ
ਜੇ ਕੋਈ ਇਸ ਗੱਲ ਦਾ ਵੀ ਵਿਰੋਧ ਕਰਦਾ ਉਹ ਮਾੜੀ ਗੱਲ ਹੈ।
ਆ ਦਿਨੇ ਦਿਨੇ ਲਾਈਟ ਆਉਂਦੀ ਹੈ।
ਦਿਨੇ ਲਾਈਟ ਆਉਂਦੀ ਹੈ।
ਹੂੰ
ਬਾਕੀ ਰਹੀ ਰਿਸ਼ਵਤਖੋਰੀ ਵਾਲੀ ਗੱਲ, ਦੱਸੋ ਕਿਹੜੇ ਦਫ਼ਤਰ 'ਚ ਨਹੀਂ ਚੱਲਦੀ?
ਹੂੰ ਹੂੰ
ਕੋਈ ਰਿਸ਼ਵਤਖੋਰੀ ਨੂੰ ਫਰਕ ਨਹੀਂ ਪਿਆ ਕੋਈ। ਹੁਣ ਤਾਂ ਰਿਸ਼ਵਤ ਤਾਂ ਸ਼ਰੇਆਮ ਚੱਲਦੀ ਹੈ, ਪਹਿਲਾਂ ਨਾਲੋਂ ਵੀ ਮੈਨੂੰ ਤਾਂ ਲੱਗਦਾ ਵੱਧ ਕੇ ਹੈ, ਕੋਈ ਨਹੀਂ ਫਰਕ ਪਿਆ।
ਹੂੰ ਤਰੀਕੇ ਕਹਿ ਸਕਦੇ ਹਾਂ ਵੀ ਤਰੀਕੇ ਥੋੜੇ ਮੋਟੇ ਚੇਂਜ ਹੋ ਗਏ ਤੇ ਪਰ ਰਿਸ਼ਵਤ ਜਿੱਥੇ ਕਿਤੇ ਹਜ਼ਾਰ ਚੱਲਦੀ ਸੀ, ਮੈਨੂੰ ਲੱਗਦਾ ਉੱਥੇ ਤਾਂ ਪੰਦਰਾਂ ਸੌ, ਦੋ ਹਜ਼ਾਰ ਹੋ ਗਈ।
ਹਾਂ, ਬਦਲ ਗਏ ਬਸ। ਹਾਂ ਬਿਲਕੁਲ ਜੀ ਬਿਲਕੁਲ, ਹੁਣ ਆਪਣਾ ਵਾਹ ਪੈਂਦਾ ਹੀ ਆ ਦਫ਼ਤਰਾਂ ਨੂੰ, ਸਭ ਜਾਣਦੇ ਆ। ਫਿਰ ਕਹਿੰਦੇ ਸ਼ਿਕਾਇਤ ਕਰ ਦਿਓ, ਜੇ ਕੋਈ ਬੰਦਾ ਸ਼ਿਕਾਇਤ ਕਰਦਾ ਤਾਂ ਉਹ ਮੁਲਾਜ਼ਮਾਂ ਚੋਂ ਕੱਟਿਆ ਜਾਂਦਾ ਜਿਹੜੇ ਮਹਿਕਮੇ ਦੀ ਕਰੂਗਾ ਕੋਈ। ਮੈਂ ਤਾਂ ਖੈਰ ਆਪਾਂ ਨੂੰ ਤਾਂ ਕਦੇ ਲੋੜ ਹੀ ਨਹੀਂ, ਮੈਂ ਤਾਂ ਜਾਂਦਾ ਹੀ ਨਹੀਂ ਦਫ਼ਤਰਾਂ ਦਫ਼ਤਰਾਂ 'ਚ ਵੀ, ਛੱਡੋ ਪਰਾਂ।
ਹੂੰ ਹੂੰ
ਜਦੋਂ ਦਾ ਮਾਹੌਲ ਜਿਹਦਾ ਪਤਾ ਲੱਗਿਆ ਆਪਾਂ ਤਾਂ ਜਾਈਦਾ ਹੀ ਨਹੀਂ
ਸਹੀ ਗੱਲ ਆ ਸਰਪੰਚ ਸਾਹਿਬ, ਰਿਸ਼ਵਤਖੋਰੀ ਵਾਲਾ ਤਾਂ ਬਹੁਤ ਵੱਡਾ ਕਲੰਕ ਆ, ਅਰੇ ਅੱਜ ਵੀ ਹੈਗਾ।
ਹੈਗਾ। ਬਾਕੀ ਮਾਈਨਿੰਗ
ਮਾਈਨਿੰਗ, ਹਾਂ ਹਾਂ, ਇਹਨਾਂ ਨੇ ਰੇਟ ਰੂਟ ਜੇ ਕੱਢੇ ਤੇ ਗਏ।
ਕਿੱਧਰ ਗਏ ਉਹ ਜਿਹੜਾ ਉਹ ਖੋਲਿਆ ਸੀ ਸੀਐਮ ਸਾਹਿਬ ਨੇ ਉਦਘਾਟਨ ਕੀਤਾ ਸੀ ਉੱਧਰ ਕਿਸੇ ਖੱਡ ਤੇ ਜਾ ਕੇ। ਤੇ ਤੁਸੀਂ ਦੱਸੋ ਵੀ ਕਿੱਥੋਂ ਆ ਰਿਹਾ ਰੇਤਾ ਬਜਰੀ? ਆਹ ਸਮਾਣੇ ਵੱਲ ਟਿੱਪਰਾਂ ਵਾਲੀ ਕਿੱਡੀ ਵੱਡੀ ਘਟਨਾ ਵਾਪਰੀ ਸੀ, ਉਹ ਜਿਹੜੇ ਬੱਚੇ ਆ ਗਏ ਸੀ ਵੈਨ, ਸਕੂਲ ਵੈਨ ਵਾਲੇ, ਉਹ ਟਿੱਪਰ ਵੀ ਸ਼ਰੇਆਮ ਚੱਲਦੇ ਨੇ।
ਹਾਂ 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 ਹਾਂ
ਇਸੇ ਤਰ੍ਹਾਂ ਪੰਜਾਬ 'ਚ ਹੋਰ ਵੀ ਹੋਣਗੇ। ਹੁਣ ਰੇਤਾ ਬਜਰੀ ਕਿੱਥੋਂ ਆ ਰਿਹਾ ਇਹਨਾਂ ਆਪਾਂ ਨੂੰ ਦੇਖਣਾ ਵੀ ਚਾਹੀਦਾ।
ਕੁੱਲ ਮਿਲਾ ਕੇ ਸਰਪੰਚ ਸਾਹਿਬ, ਤੁਸੀਂ ਤੁਹਾਡਾ ਇਹ ਮੰਨਣਾ ਵੀ ਦਿੱਲੀ ਦਾ ਦਖਲ ਪੰਜਾਬ ਲਈ ਘਾਤਕ ਹੋ ਰਿਹਾ?
ਹਮੇਸ਼ਾ ਹੀ ਰਿਹਾ, ਕੱਲਾ ਇਹਨਾਂ ਕਰਕੇ ਨਹੀਂ, ਜਦੋਂ ਵੀ ਦਿੱਲੀ ਨੇ ਦਾਖਲ ਕੀ ਦਖਲਅੰਦਾਜ਼ੀ ਕੀਤੀ ਹੈ ਪਹਿਲਾਂ ਤੋਂ ਲੈ ਕੇ ਪੰਜਾਬ ਲਈ ਘਾਤਕ ਹੀ ਹੋਇਆ ਉਹ।
ਹੂੰ ਹੂੰ
ਇਹ ਇਤਿਹਾਸ ਹੈ ਪੰਜਾਬ ਦਾ, ਚਾਹੇ ਬਦਕਿਸਮਤੀ ਕਹਿ ਲਈਏ ਪੰਜਾਬ ਦੀ, ਜਦੋਂ ਪੰਜਾਬ ਨੇ ਦਿੱਲੀ ਨਾਲ ਜੋਟੀ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਹੱਥ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਦਿੱਲੀ ਨੇ ਪੰਜਾਬ ਦਾ ਮਾੜਾ ਹੀ ਕੀਤਾ।
ਹੂੰ ਹੂੰ
ਹੁਣ ਦਿੱਲੀ ਦੀ ਪੰਜਾਬ ਸਰਕਾਰ 'ਚ ਦਖਲਅੰਦਾਜ਼ੀ ਹੋਣ ਕਰਕੇ ਪਾਰਟੀ ਦੇ ਕੱਟੜ ਸਪੋਰਟਰ ਜਾਂ ਪੰਜਾਬ ਦੇ ਲੋਕ ਬਸ ਜਿਵੇਂ ਫੈਡ ਅਪ ਹੋਏ ਹੋਏ ਨੇ ਹੁਣ।
ਹੂੰ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਤਿਆਰੀ ਚੱਲ ਰਹੀ ਆ
ਹੂੰ
ਤੇ ਗੱਲ ਫੇਰ ਉੱਥੇ ਆ ਗਈ, ਤੁਸੀਂ ਕੀ ਸੋਚਦੇ ਹੋ ਇਸ ਮੁਹਿੰਮ ਨੂੰ, ਮਤਲਬ ਜੋ ਇਲੈਕਸ਼ਨ ਹੋਣ ਜਾ ਰਿਹਾ ਕਿ ਲੁਧਿਆਣਾ ਤਾਂ ਚਲੋ ਕੱਲ੍ਹ ਨੂੰ ਰਿਜ਼ਲਟ ਆ ਜਾਊਗਾ, ਪਤਾ ਲੱਗ ਜਾਊਗਾ ਪਰਸੋਂ ਨੂੰ, ਤੇ ਦੱਸੋ ਸਾਨੂੰ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਬਾਰੇ।
ਹੂੰ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਤਾਂ ਸਰਕਾਰ ਹੁੰਦੀ ਹੈ ਜਿਹਦੀ, ਉਹ ਧੱਕਾ ਤੁੱਕਾ ਹੀ ਹੁੰਦਾ ਹੈ।
ਹੂੰ
ਜੇ ਪਹਿਲਾਂ ਤੁਸੀਂ ਐਂ ਦੇਖੋ ਆਪਣੇ ਨਗਰ ਨਿਗਮਾਂ ਦੀਆਂ ਇਲੈਕਸ਼ਨਾਂ 'ਚ ਲੋਕਾਂ ਨੇ ਪਿੱਛੇ ਰੱਖ ਤੇ ਪਟਿਆਲੇ ਨੂੰ ਛੱਡ ਕੇ ਬਾਕੀ ਤਿੰਨਾਂ 'ਚ ਉੱਤੇ ਫੇਰ ਇਹਨਾਂ ਦੇ ਮੇਅਰ ਬਣ ਕੇ ਉਹ ਸਾਰੇ ਬਣਾਉਂਦੇ ਆਏ ਨੇ।
ਹੂੰ ਹੂੰ
ਪਰ ਇਹ ਆਪਣੇ ਵਰਗੇ ਤਾਂ ਤੁਰੇ ਸੀ ਵੀ ਬਦਲਾਅ ਆਉਣਾ, ਬਦਲਾਅ ਆਉਣਾ, ਆਪਾਂ ਨੇ ਐਂ ਸੀ ਵੀ ਰਾਜਨੀਤੀ ਬਦਲਣਾ ਆਏ ਸੀ ਆਪਾਂ ਤਾਂ, ਪਰ ਇਹ ਉਸ।
ਹਾਂ।